ਕਹਿੰਦੇ ਆ ਵੀ ਜਿਹੜਾ ਨੇ ਗਲਤੀ ਕੀਤੀ ਹੈ, ਡਾਕਟਰ ਬਾਜਵਾ ਸਾਹਿਬ ਨੇ ਜੇ ਗਲਤੀ ਕੀਤੀ ਹੈ, ਇਹਨਾਂ ਦੇ ਕਿਸੇ ਵੀ ਮਹਿਕਮੇ ਉਹ ਬੰਦੇ ਨੇ ਹੋਰ ਨੇ ਕੀਤੀ ਹੈ, ਤਾਂ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ।
ਇਹ ਸਾਨੂੰ ਹੁਣ ਬਾਜਵਾ ਹਸਪੀਟਲ ਵਾਲੇ ਕੋਈ ਵੀ ਰਿਪੋਰਟ ਨਹੀਂ ਦੇ ਰਹੇ।
ਅੱਛਾ ਜੀ।
ਸਾਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਾਡਾ ਇਨਸਾਫ ਦਿਵਾਇਆ ਜਾਵੇ।
ਤੁਹਾਡਾ?
ਗੁੱਡੀ ਆਈ।
ਕਿਹੜੇ ਪਿੰਡ ਤੋਂ?
ਖੰਨੇ ਤੋਂ ਹੀ ਅਸੀਂ।
ਕੀ ਮਾਮਲਾ ਹੋਇਆ ਹੈ?
ਮਾਮਲਾ ਇਹ ਹੈ ਬਜਾ ਇਹਨਾਂ ਨੇ ਆਪਰੇਸ਼ਨ ਗਲਤ ਕਰਤਾ।
ਕਿਹਨਾਂ ਨੇ ਕਰ ਦਿੱਤਾ?
ਆਹ ਹਸਪਤਾਲ ਵਾਲਾ ਬਾਜਵਿਆਂ ਦੇ ਮੁੰਡੇ ਨੇ।
ਠੀਕ ਹੈ ਜੀ।
ਹਾਂ।
ਤੇ
ਇਹ ਜਵਾਬ ਦੇ ਦਿੰਦੇ, ਸਾਨੂੰ ਇਨਸਾਫ ਚਾਹੀਦਾ ਹੁਣ।
ਕੌਣ ਸੀਗੇ ਜਿਨ੍ਹਾਂ ਦਾ ਆਪਰੇਸ਼ਨ ਕੀਤਾ ਗਿਆ?
ਸਾਡੇ ਮਾਮੇ ਦੀ ਦੋਹਤੀ ਸੀ।
ਪਰਚਾ ਦਰਜ ਹੋਣਾ ਚਾਹੀਦਾ। ਜਿੰਨਾ ਚਿਰ ਤਿੰਨ ਸੌ ਦੋ ਦਾ ਪਰਚਾ ਦਰਜ ਨਹੀਂ ਹੁੰਦਾ, ਓਨਾ ਚਿਰ ਰੋਡ ਨਹੀਂ ਖੁੱਲਣਗੇ।
ਇੱਥੇ ਤੋਂ ਹਸਪਤਾਲ ਦੇ ਵਿੱਚੋਂ ਲੜਕੀ ਨੂੰ ਚੱਕ ਕੇ ਆਪਣੇ ਆਪ ਬਿਨਾਂ ਪਰਿਵਾਰ ਦੀ ਇਜਾਜ਼ਤ ਤੋਂ ਆਈਵੀਵਾਈ ਦੇ ਵਿੱਚ ਦਾਖਲ ਕਰਾ ਦਿੰਦੇ ਨੇ।
Bajwa nursing home G T road Khanna ਨੇੜੇ ਸ਼ਨੀ ਮੰਦਿਰ ਖੰਨਾ ਨੇੜੇ ਪਿੰਡ ਲੋਹਾਰ ਮਾਜਰਾ ਦੀ ਵਿਆਹੁਤਾ ਲੜਕੀ, ਜਿਸ ਦੀ ਉਮਰ ਤਕਰੀਬਨ ਚੌਵੀ ਪੱਚੀ ਸਾਲ ਦੀ, ਬੱਚੇ ਨੂੰ ਜਨਮ ਦੇਣ ਤੋਂ ਬਾਅਦ ਹੋਈ ਤੁਰੰਤ ਮੌਤ। ਪਰਿਵਾਰ ਵੱਲੋਂ ਡਾਕਟਰਾਂ ਦੀ ਆਪਰੇਸ਼ਨ ਵਿੱਚ ਲਾਪਰਵਾਹੀ ਦੇ ਲਗਾਏ ਗਏ ਦੋਸ਼। ਰੋਸ ਪ੍ਰਦਰਸ਼ਨ ਕਰਦੇ ਹੋਏ ਕੀਤਾ ਖੰਨਾ ਤੋਂ ਦਿੱਲੀ ਨੈਸ਼ਨਲ ਹਾਈਵੇ ਜਾਮ। ਇਸ ਮਾਮਲੇ ਸੰਬੰਧੀ ਜਦੋਂ ਸਾਡੀ ਮੀਡੀਆ ਟੀਮ ਨੇ ਡਾਕਟਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਬਾਜਵਾ ਨਰਸਿੰਗ ਹੋਮ ਦੇ ਅਧਿਕਾਰੀਆਂ ਆਪਣਾ ਪੱਖ ਦੇਣ ਤੋਂ ਕੀਤਾ ਸਾਫ਼ ਇਨਕਾਰ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿਸੇ ਡਿਲੀਵਰੀ ਤੋਂ ਬਾਅਦ ਹੋਣ ਵਾਲੀ ਨਾਮੁਰਾਦ ਬਿਮਾਰੀ ਦਾ ਦੱਸਿਆ ਕਾਰਨ। ਖੰਨਾ ਤੋਂ PT News Punjab ਦੇ ਨਾਲ ਜਸਵੀਰ ਸਿੰਘ ਢਿੱਲੋਂ ਤੇ ਹਨੀ ਖੰਨਾ ਦੀ ਵਿਸ਼ੇਸ਼ ਰਿਪੋਰਟ। ਆਸ਼ਾ ਵਰਕਰਾਂ, ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਆਗੂਆਂ, ਰਿਸ਼ਤੇਦਾਰਾਂ ਅਤੇ ਹੋਰ ਸਾਕ ਸੰਬੰਧੀਆਂ ਪਰਿਵਾਰ ਨਾਲ ਦੁੱਖ ਦੀ ਘੜੀ ਵਿੱਚ ਮਿਲ ਕੇ ਕੀਤਾ ਖੰਨਾ ਤੋਂ ਦਿੱਲੀ ਰੋਡ ਜਾਮ। ਮੌਕੇ ਤੇ ਪਹੁੰਚੇ ਐਸਐਸਪੀ ਖੰਨਾ, ਡੀਐਸਪੀ, ਐਸਐਚਓ, ਥਾਣੇਦਾਰਾਂ ਅਤੇ ਭਾਰੀ ਫੋਰਸ ਤਾਇਨਾਤ ਦੁਆਰਾ ਥੋੜ੍ਹੇ ਹੀ ਸਮੇਂ ਵਿੱਚ ਧਰਨਾਕਾਰੀਆਂ ਨੂੰ ਇਨਸਾਫ ਦਾ ਭਰੋਸਾ ਦੇ ਕੇ ਕੀਤੀ ਟ੍ਰੈਫਿਕ ਚਾਲੂ। ਖੰਨਾ ਤੋਂ PT News Punjab ਦੇ ਨਾਲ ਜਸਵੀਰ ਢਿੱਲੋਂ ਤੇ ਹਨੀ ਖੰਨਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਜਸਪਾਲ ਕੌਰ, ਮੈਂ ਲੋਹਾਰ ਮਜਰਾ ਕਲਾਂ ਤੋਂ ਆਸ਼ਾ ਵਰਕਰ।
ਹਾਂਜੀ ਹਾਂਜੀ
ਸਰ ਜੀ, ਸਾਡੀ ਬੇਟੀ ਨੂੰ ਉਨੱਤੀ ਫਰਵਰੀ ਨੂੰ ਪ੍ਰੈਗਨੈਂਸੀ ਹੋਈ ਸੀ।
ਹਾਂਜੀ।
ਸਾਡੀ ਬਹੂ ਹੁਣ ਛੇ ਫਰ ਮਤਲਬ ਛੇ ਨਵੰਬਰ ਨੂੰ ਇੱਧਰ ਆਈ ਹੈ ਬਰਵਾਲੇ ਕਲਾਂ, ਬਿਲਕੁਲ ਉਹਦਾ ਠੀਕ ਠਾਕ ਹੈ ਸਰ।
ਹਾਂਜੀ, ਤੁਸੀਂ ਆਸ਼ਾ ਵਰਕਰ ਹੋ ਪਿੰਡ ਦੀ?
ਠੀਕ ਹੈ, ਹਾਂਜੀ ਸਰ।
ਤੁਸੀਂ ਫਿਰ ਜੇ ਆਸ਼ਾ ਵਰਕਰ ਸੀ, ਆਸ਼ਾ ਵਰਕਰ ਨੂੰ ਸਾਰਾ ਕੁਝ ਪਤਾ ਹੁੰਦਾ, ਤੇ ਤੁਸੀਂ ਸਰਕਾਰੀ ਹਸਪੀਟਲ ਕਿਉਂ ਨਹੀਂ ਲੈ ਗਏ?
ਹਾਂਜੀ ਸਰ। ਸਰ, ਫਤਿਹਗੜ੍ਹ ਸਾਹਿਬ ਲੈ ਕੇ ਗਏ ਸੀ, ਪਰ ਇਹਨਾਂ ਦੀ ਮਾਤਾ ਕਹਿੰਦੀ ਕੋਈ ਸਾਂਭਣੇ ਵਾਲਾ ਨਹੀਂ, ਮੈਂ ਬਰਵਾਲੀ ਕਲਾਂ ਹੀ ਲੈ ਕੇ।
ਅੱਛਾ ਜੀ। ਅੱਛਾ, ਘਰ ਦੀਆਂ ਮਜਬੂਰੀਆਂ।
ਹਾਂਜੀ ਸਰ, ਬੇਟਾ ਇਕੱਲਾ ਸੀਗਾ।
ਓਕੇ।
ਹਾਂਜੀ ਸਰ, ਫਤਿਹਗੜ੍ਹ ਸਾਹਿਬ ਲੈ ਕੇ ਜਾਂਦੇ ਸਰ,
ਵੈਸੇ ਤੁਸੀਂ ਸਿਵਲ 'ਚ ਵੀ ਲਿਜਾ ਸਕਦੇ ਤੇ ਖੰਨੇ 'ਚ।
ਅੱਛਾ, ਲੈ ਗਏ ਸੀਗੇ।
ਲੈ ਕੇ ਜਾਂਦੇ ਸਰ ਸਰ ਹਾਂਜੀ, ਸਾਰਾ ਕੁਝ ਸਰ।
ਕਾਰਡ ਉੱਥੋਂ ਬਣਿਆ ਹੋਇਆ ਸੀਗਾ?
ਇਹ ਸਾਨੂੰ ਹੁਣ ਬਾਜਵਾ ਹਸਪੀਟਲ ਵਾਲੇ ਕੋਈ ਵੀ ਰਿਪੋਰਟਸ ਨਹੀਂ ਦੇ ਰਹੇ।
ਠੀਕ ਆ। ਅੱਛਾ ਜੀ।
ਸਾਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਾਡਾ ਇਨਸਾਫ ਦਿਵਾਇਆ ਜਾਵੇ।
ਠੀਕ ਹੈ, thank you.
ਉਸ ਤੋਂ ਬਾਅਦ ਜੋ ਇਹਨਾਂ ਨੇ ਇੱਕ ਕੰਪਲੇਨ ਜੋ ਹੈਗਾ ਇੱਕ ਤੇ ਲੋਕਲ ਐਸਐਮਓ ਨੂੰ ਦਿੱਤੀ ਹੈਗੀ ਹੈ ਔਰ ਅ, ਉਹ ਉਹਨਾਂ ਵੱਲੋਂ ਵੀ ਇਹਦੇ ਤੇ ਜਾਂਚ ਕੀਤੀ ਜਾਊਗੀ ਕਿ ਇਹਦੇ ਵਿੱਚ ਡਾਕਟਰ ਦੀ ਇਨਕੁਆਇਰੀ ਹੋਈ ਕਿ ਨਹੀਂ। ਤੇ ਦੋਵਾਂ ਦੀ ਰਿਪੋਰਟ ਦੇ ਬਾਅਦ ਫਿਰ ਅਸੀਂ ਅੱਗੇ ਦੇ ਕੰਮ
ਉਹਨੇ ਡੈੱਡ ਬੋਡੀ ਇਹਨਾਂ ਨੂੰ ਟਰੱਕ।
ਹਸਪੀਟਲ ਵਾਲਿਆਂ ਨੇ।
ਹਸਪੀਟਲ ਵਾਲਿਆਂ ਨੇ ਤੇ ਵਿੱਚੇ ਪੁਲਿਸ ਨੇ। ਬਈ ਦੱਸੋ, ਇਹ ਚੋਰ ਕੁੱਤੀ ਇਕੱਠੇ ਨਹੀਂ ਹੋਏ ਹੋਏ ਤਾਂ ਕੀ ਨੇ? ਤੁਸੀਂ ਇਨਸਾਫ ਕਿੱਥੋਂ ਲੈ ਲਓਗੇ? ਇੱਕ ਇੱਕ ਗਰੀਬ ਆਦਮੀ ਜਿਹੜਾ ਹਰ ਰੋਜ਼ ਆਪਣੀ ਰੋਜੀ ਰੋਟੀ ਕਮਾ ਕੇ ਹੀ ਪੇਟ ਭਰਦਾ, ਆਪਣੇ ਬੱਚਿਆਂ ਦਾ ਪੇਟ ਪਾਲਦਾ ਹੈ, ਉਹ ਕੀ ਇਨਸਾਫ ਲੈ ਲੂਗਾ? ਕੀ ਇਹ ਸਰਕਾਰਾਂ ਇਨਸਾਫ ਦੇ ਸਕਦੀਆਂ ਨੇ?
ਯਾਰ, ਕੱਲ ਤੇ ਇਹੀ ਸੁਣਦੇ ਆ।
ਕੀ ਇਨਸਾਫ ਦੇ ਸਕਦੀਆਂ ਨੇ? ਸੋ ਇਸ ਕਰਕੇ ਵੀਰੋ, ਸਾਡੇ ਕੋਲ ਹੋਰ ਕੋਈ ਹੱਲ ਨਹੀਂ ਸੀ। ਅਸੀਂ ਅਖੀਰ ਨੂੰ ਆ ਕੇ ਅੱਕ ਕੇ ਅਖੀਰ ਨੂੰ ਅਸੀਂ ਅੱਕ ਕੇ ਆ ਕੇ ਅਸੀਂ ਸੜਕ ਦਾ ਰਸਤਾ ਅਪਣਾਇਆ ਵੀ ਸੜਕ ਦੇ ਉੱਤੇ ਜੋ ਵੀ ਕੁਝ ਹੋ ਜਾਏ ਦੇਖੀ ਜਾਏਗੀ ਅੱਗੇ।
ਲਾ ਨੀਟੂ, ਦਸ ਮਿੰਟ ਲਾ।
ਅਸੀਂ ਹੁਣ ਤੱਕ ਸਾਡੀ ਜਰਾ ਜਿੰਨੀ ਵੀ ਗੱਲ ਦੇ ਉੱਤੇ ਧਿਆਨ ਨਹੀਂ ਦਿੱਤਾ ਵੀ ਕੀ ਹੋਇਆ, ਕੀ ਨਹੀਂ ਹੋਇਆ।
Thank you, thank you.
ਇੱਥੇ ਤੋਂ ਹਸਪਤਾਲ ਦੇ ਵਿੱਚੋਂ ਲੜਕੀ ਨੂੰ ਚੱਕ ਕੇ ਆਪਣੇ ਆਪ ਬਿਨਾਂ ਪਰਿਵਾਰ ਦੀ ਇਜਾਜ਼ਤ ਤੋਂ ਆਈਵੀਵਾਈ ਦੇ ਵਿੱਚ ਦਾਖਲ ਕਰਾ ਦਿੰਦੇ ਨੇ। ਆਈਵੀਵਾਈ ਦੇ ਵਿੱਚ ਡੈਥ ਹੋ ਗਈ, ਪਤਾ ਨਹੀਂ ਕਿੱਥੇ ਹੋਈ ਹੈ, ਕਿੱਥੇ ਨਹੀਂ ਹੋਈ। ਉਹਨੂੰ ਲਿਜਾ ਕੇ ਮਤਲਬ ਮੋਰਚਰੀ ਦੇ ਵਿੱਚ ਰੱਖ ਦਿੱਤਾ। ਦੇਖੋ ਕਿੱਡਾ ਬੜਾ ਧੱਕਾ ਹੈ। ਪਰਿਵਾਰ ਨੂੰ ਪਤਾ ਕੋਈ ਨਹੀਂ, ਪਰਿਵਾਰ ਨੂੰ ਪਤਾ ਕੋਈ ਨਹੀਂ। ਪੁਲਿਸ ਪ੍ਰਸ਼ਾਸਨ ਤੇ ਹੋਰ ਪ੍ਰਸ਼ਾਸਨ ਸਾਰਾ ਮਤਲਬ ਇਹਨਾਂ ਦਾ ਪੱਖ ਪੂਰ ਰਿਹਾ। ਸਾਡੀ ਕਿਸੇ ਨੇ ਕੋਈ ਸੁਣਵਾਈ ਤੱਕ ਕੱਲ੍ਹ ਨੇ ਮਤਲਬ ਕਿਸੇ।
ਕਰੋ ਕਰੋ ਸਰ।
ਕਿਉਂਕਿ ਤਕੜਾ ਦਾ ਹੋਰ ਕਿਸੇ ਹਸਪੀਟਲ 'ਚ ਇਲਾਜ ਕਰਾ ਲੈਂਦਾ। ਇਹ ਦਲਿਤ ਸਮਾਜ ਦੇ ਵਿੱਚੋਂ ਨੇ ਔਰ ਇਸ ਕਰਕੇ ਇਹਨਾਂ ਦੀ ਕੇਅਰ ਨਹੀਂ ਕੀਤੀ ਗਈ। ਮੈਂ
ਤੁਸੀਂ ਇਹ ਵੀ ਕਹਿਣਾ ਚਾਹੁੰਦੇ ਹੋ ਵੀ ਗਰੀਬ ਪਰਿਵਾਰ ਨਾਲ ਸੰਬੰਧਿਤ ਇਹਨਾਂ ਨਾਲ ਜ਼ਿਆਦਤੀ ਹੋਈ ਆ?
ਬਿਲਕੁਲ ਬਿਲਕੁਲ, ਗਰੀਬ ਪਰਿਵਾਰਾਂ ਨਾਲ ਸੰਬੰਧ ਆ। ਗਰੀਬ ਦੀ ਇੱਥੇ ਕੋਈ ਨਹੀਂ ਸੁਣੀ ਜਾਂਦੀ, ਕੋਈ ਨਹੀਂ ਉਹਦੇ ਬਾਰੇ ਦੇਖਿਆ ਜਾਂਦਾ। ਸੋ ਮੈਂ ਪ੍ਰਸ਼ਾਸਨ ਦੀ ਔਰ ਪ੍ਰਸ਼ਾਸਨ ਵੀ ਕੱਲ੍ਹ ਦਾ ਮੌਜ ਨਾਲ ਤਮਾਸ਼ਾ ਦੇਖਦਾ, ਕਿਸੇ ਨੇ ਅੱਜ ਤੱਕ ਇਹਦਾ ਕੋਈ ਹੱਲ ਨਹੀਂ ਕਰਿਆ। ਪਰਚਾ ਦਰਜ ਹੋਣਾ ਚਾਹੀਦਾ। ਜਿੰਨਾ ਚਿਰ ਤਿੰਨ ਸੌ ਦੋ ਦਾ ਪਰਚਾ ਦਰਜ ਨਹੀਂ ਹੁੰਦਾ, ਓਨਾ ਚਿਰ ਰੋਡ ਨਹੀਂ ਖੁੱਲਣਗੇ।
ਆਈਬੀ ਹਸਪੀਟਲ ਕਿਹਨੇ ਕਿਹਦੀ ਪਰਮਿਸ਼ਨ ਨਾਲ ਭੇਜਿਆ ਸੀ ਬਈ ਲੜਕੀ ਨੂੰ ਜੀ?
ਹਾਂਜੀ,
ਲੜਕੀ ਦੀ ਆਈਬੀ ਹਸਪੀਟਲ ਕਿਹਦੀ ਪਰਮਿਸ਼ਨ ਨਾਲ ਭੇਜਿਆ ਗਿਆ?
ਇਹਨਾਂ ਦੀ ਪਰਮਿਸ਼ਨ ਨੇ ਭੇਜ, ਇਹਨਾਂ ਨੇ ਆਪ ਭੇਜਿਆ ਨਾ।
ਫੈਮਿਲੀ ਦਾ ਬੰਦਾ।
ਫਤਿਹਗੜ੍ਹ ਸਾਹਿਬ
ਜੀ ਜੀ
ਸੈਂਟਰ ਸਾਡਾ ਅੰਬੇ ਮਾਜਰੇ।
ਜੀ।
ਹਾਂਜੀ,
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿਣਾ ਚਾਹੀਦਾ ਵੀ ਇਨਸਾਫ ਮਿਲਦਾ। ਜਦੋਂ ਕੁੜੀ ਨੇ ਦੱਸਿਆ ਵੀ ਕੁੜੀ ਦੇ ਬਲੱਡ ਆਉਂਦਾ ਰਾਤ ਨੂੰ, ਉਹਦੀ ਨਾ ਜਿਹੜੀ ਥੈਲੀ ਲਾਈ ਸੀ ਨਾ ਬਾਥਰੂਮ ਵਾਲੀ, ਉਹਦੇ ਵਿੱਚ ਕਹਿੰਦੇ ਵੀ ਬਲੱਡ ਆਇਆ। ਫਿਰ ਉਹ ਨਾਲ ਦੀ ਕੁੜੀ ਨੇ ਕਹਿੰਦੇ ਦੱਸਿਆ ਜਾ ਕੇ, ਕਹਿੰਦੇ ਉਹਦੀ ਕੇਅਰ ਨਹੀਂ ਕਰੀ ਗਈ ਮਰੀਜ਼ ਦੀ। ਆਪਰੇਸ਼ਨ ਦੁਬਾਰਾ ਖੋਲਿਆ ਉਹਨਾਂ ਨੇ, ਪਹਿਲਾਂ ਆਪਰੇਸ਼ਨ ਕਰਤਾ।
ਹਾਂਜੀ। ਤੁਸੀਂ ਅੱਜ ਕਿੰਨੀਆਂ ਆਸ਼ਾ ਵਰਕਰਾਂ ਇੱਥੇ ਪਹੁੰਚੀ ਹੋ ਤੇ ਕੀ ਕਹਿਣਾ ਤੁਹਾਡਾ?
ਪੰਦਰਾਂ ਸਾਡੀਆਂ, ਮੇਰੇ ਖਿਆਲ ਵੀਹ ਕੁ ਮਿੰਟ 'ਚ ਅਸੀਂ ਪੰਦਰਾਂ ਜਾਣੀਆਂ ਪਹੁੰਚ ਗਈਆਂ ਜੀ, ਬਾਕੀ ਸਾਡੀਆਂ ਕੁੜੀਆਂ ਆ ਰਹੀਆਂ ਨੇ।
ਤੁਹਾਨੂੰ ਕੀ ਇਹ ਇਹ ਮੰਨ ਲਓ ਜੋ ਲੇਡੀਜ਼ ਸਮੱਸਿਆ ਸੀਗੀ, ਜੋ ਵੀ ਹੈਗਾ, ਉਹਨੂੰ ਲੇਡੀ ਲੇਡੀਜ਼ ਦਾ ਦੁੱਖ ਜ਼ਿਆਦਾ ਜਾਣਦੀ ਹੁੰਦੀ ਆ।
ਹਾਂਜੀ,
ਤੁਹਾਡਾ ਕੀ ਕਹਿਣਾ ਵੀ ਕੀ ਅਣਗਹਿਲੀ ਆ?
ਇਹ ਡਾਕਟਰ ਦੀ ਅਣਗਹਿਲੀ ਹੈ ਜੀ।
ਤੁਸੀਂ ਕਿਵੇਂ ਕਹਿ ਸਕਦੇ ਹੋ ਡਾਕਟਰ ਦੀ ਅਣਗਹਿਲੀ ਹੋਈ?
ਐਸਐਸਪੀ ਸਾਹਿਬ ਆ ਗਏ,
ਸਾਰਾ ਕੁਝ ਠੀਕ ਸੀ, ਸਾਡੇ ਸੁਪਰਵਾਈਜ਼ਰ ਬੈਠੇ ਨੇ, ਇਹ ਵਿਜ਼ਿਟ ਕਰਦੇ ਸੀਗੇ।
ਐਸਐਸਪੀ ਸਾਹਿਬ ਆ ਕੱਟ ਦੀ ਕੱਟ ਦੀ ਕੱਟ ਜੀ।
ਸਰਕਾਰੀ ਹਸਪੀਟਲ ਟ੍ਰੀਟਮੈਂਟ ਚੱਲਦਾ ਸੀ ਕੁੜੀ ਦਾ, ਕੋਈ ਦਿੱਕਤ ਨਹੀਂ ਸੀਗੀ। ਪਰਸੋਂ ਤੱਕ ਵੀਰ ਜੀ ਆਪਰੇਸ਼ਨ ਤੇ ਆਈ ਆ ਕਹਿੰਦੇ, ਜੋ ਦਿੱਕਤ ਆਈ।
Thank you, thank you, thank you. ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਵੀਰ ਜੀ, ਮੇਰੀ ਭਾਣਜੀ।
ਅੱਛਾ ਜੀ, ਕੀ ਗੱਲ ਹੋਈ ਹੈ ਸਾਰੀ?
ਅਸੀਂ ਛੱਬੀ ਤਰੀਕ ਨੂੰ ਵੀਰ ਜੀ ਅਸੀਂ ਡਿਲੀਵਰੀ ਕਰਵਾਉਣ ਵਾਸਤੇ ਅਸੀਂ ਇੱਥੇ ਬਾਜਵਾ ਹਸਪੀਟਲ 'ਚ ਲੈ ਕੇ ਆਏ ਸੀਗੇ।
ਹਾਂਜੀ। ਠੀਕ ਹੈ ਜੀ।
ਪੱਚੀ ਤਰੀਕ ਨੂੰ ਸਾਢੇ ਦਸ ਵਜੇ ਰਾਤ ਨੂੰ।
ਠੀਕ ਹੈ ਜੀ।
ਉਸ ਤੋਂ ਬਾਅਦ ਇਹਨਾਂ ਨੇ ਐਡਮਿਟ ਕਰ ਲਿਆ।
ਹਾਂਜੀ।
ਐਡਮਿਟ ਕਰਨ ਤੋਂ ਬਾਅਦ ਕਹਿੰਦੇ ਵੀ ਮੈਡਮ ਸਵੇਰੇ ਆਊਗੀ, ਵੀ ਉਹ ਦੇਖਣਗੇ।
ਹਾਂਜੀ।
ਫਿਰ ਸਵੇਰੇ ਨੌ ਵਜੇ ਮੈਡਮ ਆਈ।
ਹਾਂਜੀ।
ਉਹਨਾਂ ਨੇ ਇਹਨਾਂ ਨੂੰ ਮਤਲਬ ਸਕੈਨ ਲਿਖਤੀ ਮੌਕੇ ਦੀ, ਕਹਿੰਦੇ ਵੀ ਇਸ ਟਾਈਮ ਮੌਕੇ ਦੀ ਸਕੈਨ ਚਾਹੀਦੀ ਆ।
ਠੀਕ ਆ।
ਇਹਨਾਂ ਨੇ ਸਕੈਨ ਲਿਖ ਕੇ ਸਾਨੂੰ ਆਪਦੇ ਉਹਦੇ 'ਚ ਪ੍ਰੀ ਸਕੈਨ ਸਕੈਨ ਸੈਂਟਰ 'ਚ ਭੇਜਤਾ।
ਹਾਂਜੀ।
ਉਸ ਤੋਂ ਬਾਅਦ ਸਕੈਨ ਅਸੀਂ ਕਰਵਾਈ, ਉਹ ਕਹਿੰਦੇ ਵੀ ਸਕੈਨ ਤੁਹਾਡੀ ਨੋਰਮਲ ਆ।
ਠੀਕ ਹੈ ਜੀ।
ਅਸੀਂ ਉਰੇ ਲੈ ਆਏ, ਉਰੇ ਇਹਨਾਂ ਨੂੰ ਸਕੈਨ ਦੇਖ ਕੇ ਕਹਿਤਾ ਵੀ ਸਾਨੂੰ ਡਾਕਟਰਾਂ ਨੇ ਫੋਨ ਕੀਤਾ ਵੀ ਬੱਚੇ ਦੀ ਜਾਨ ਨੂੰ ਖਤਰਾ, ਵੀ ਪਾਣੀ ਘੱਟ ਆ, ਵੀ ਬੱਚਾ ਜਲਦੀ ਜਲਦੀ ਚੱਕ ਦਿਓ।
ਹਾਂਜੀ। ਹੂੰ ਹੂੰ ਠੀਕ ਹੈ ਜੀ।
ਫਿਰ ਸਾਨੂੰ ਬੁਲਾ ਲਿਆ, ਸਾਨੂੰ ਕਹਿੰਦੇ ਵੀ ਸਾਨੂੰ ਡਾਕਟਰ ਦਾ ਇੱਦਾਂ ਫੋਨ ਆਇਆ, ਵੀ ਤੁਸੀਂ ਦੱਸੋ ਤੁਹਾਡਾ ਕੀ ਡਿਸੀਜਨ ਆ।
ਹਾਂਜੀ।
ਅਸੀਂ ਕਿਹਾ ਵੀ ਸਾਨੂੰ ਦੋਨਾਂ ਜੀਆਂ ਦੀ ਲੋੜ ਆ, ਸਾਨੂੰ ਬੱਚੇ ਦੀ ਵੀ ਲੋੜ ਆ, ਸਾਨੂੰ ਉਹਨਾਂ ਦੀ ਮਾਂ ਦੀ ਵੀ ਲੋੜ ਆ, ਵੀ ਜਿਵੇਂ ਤੁਸੀਂ ਕਹਿੰਦੇ ਹੋ ਤੁਸੀਂ ਉੱਦਾਂ ਕਰ ਲਓ।
ਠੀਕ ਹੈ। ਠੀਕ ਹੈ।
ਅਸੀਂ ਜੀ ਉਹਨਾਂ ਨੂੰ ਸਹਿਮਤੀ ਦੇਤੀ ਵੀ ਚਲੋ ਤੁਸੀਂ ਬੜਾ ਆਪਰੇਸ਼ਨ ਕਰ ਦਿਓ।
ਠੀਕ ਹੈ।
ਚਲੋ ਬੜੇ ਆਪਰੇਸ਼ਨ 'ਤੇ ਜੀ ਉਹ ਲੈ ਗਏ ਉਹਨਾਂ ਨੂੰ। ਉਸ ਤੋਂ ਬਾਅਦ ਬੜਾ ਆਪਰੇਸ਼ਨ ਹੋ ਗਿਆ।
ਹਾਂਜੀ। ਹਾਂਜੀ।
ਹੋਣ ਤੋਂ ਬਾਅਦ ਸਾਨੂੰ ਬੱਚਾ ਫੜਾਤਾ, ਬੱਚਾ ਠੀਕ ਠਾਕ ਸੀਗਾ। ਇਹਨਾਂ ਨੇ ਬਾਹਰੋਂ ਵੀ ਡਾਕਟਰ ਬੁਲਾਇਆ ਸੀਗਾ ਵੀ ਬੱਚਾ ਚੈੱਕ ਕਰਨ ਵਾਸਤੇ।
ਕਹਿੰਦੇ ਆ ਵੀ ਜਿਹੜਾ ਨੇ ਗਲਤੀ ਕੀਤੀ ਹੈ ਡਾਕਟਰ ਬਾਜਵਾ ਸਾਹਿਬ ਨੇ, ਜੇ ਗਲਤੀ ਕੀਤੀ ਹੈ ਇਹਨਾਂ ਦੇ ਕਿਸੇ ਵੀ ਮਹਿਕਮੇ ਉਹ ਬੰਦੇ ਨੇ ਹੋਰ ਨੇ ਕੀਤੀ ਹੈ, ਤਾਂ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ।
ਸਜ਼ਾ ਹੋਣੀ ਚਾਹੀਦੀ ਹੈ ਜੀ।
ਤੇ ਉਹ ਡਾਕਟਰ ਸਾਹਿਬ ਨੇ ਜਿਹੜੇ ਬਾਜਵਾ ਉਹ ਆਪਣੇ ਹਸਪੀਟਲ ਸੀਗਾ ਜਿੱਥੇ ਲੜਕੀ ਪਹਿਲਾਂ ਦਾਖਲ ਸੀਗੀ, ਉਹਨਾਂ ਨੇ ਤੁਹਾਨੂੰ ਕਾਗਜ਼ ਦਿੱਤੇ, ਕੋਈ ਡਾਕੂਮੈਂਟ ਦਿੱਤੇ ਬੇਟੀ ਦੇ?
ਹਾਂਜੀ, ਸਾਨੂੰ ਕੋਈ ਨਹੀਂ ਦਿੱਤਾ ਜੀ ਡਾਕੂਮੈਂਟ।
ਉਹ ਕਿਉਂ ਦਿੱਤੇ ਜੀ?
ਸਾਨੂੰ ਪਤਾ ਨਹੀਂ, ਕਹਿੰਦੇ ਵੀ ਅਸੀਂ ਉੱਧਰ ਦੇ ਤੇ ਇੱਧਰ ਪਤਾ ਕਰਿਆ, ਸਾਡੇ ਕੋਲ ਕਹਿੰਦੇ ਲੈ ਕੇ ਨਹੀਂ ਆਏ।
ਉਹਦੇ ਬਾਰੇ ਤਾਂ ਅਸੀਂ ਹੁਣ ਵੀ ਰੌਲਾ ਪਾਇਆ ਵੀ ਕਾਗਜ਼ ਪੱਤਰ ਦਾ ਉਹ
ਹੁਣ ਵੀ ਰੌਲਾ ਪਾਇਆ ਅਸੀਂ ਵੀ ਸਾਨੂੰ ਕਾਗਜ਼ ਪੱਤਰ ਦਿਓ ਸਾਡਾ।
ਉਹ ਤੋਂ ਕੀ ਤੁਸੀਂ ਸ- ਤੁਸੀਂ ਉਸ ਚੀਜ਼ ਤੋਂ ਕੀ ਸ਼ੱਕ ਜ਼ਾਹਰ ਕਰਦੇ ਹੋ ਜਿਹੜੇ ਕਾਗਜ਼ ਤੁਹਾਨੂੰ ਦੇ ਰਹੇ ਹੋ?
ਵੀ ਸ਼ਕਤੀ ਯਾਰ।
ਸ਼ੱਕ ਵੀ ਗਲਤੀ ਉਹਨਾਂ ਦੀ ਹੈ ਜੀ।
ਅੱਛਾ ਜੀ,
ਹਾਂ, ਵੀ ਜਿਹੜੇ ਕਾਗਜ਼ ਨਹੀਂ ਦੇ ਰਹੇ ਵੀ ਗਲਤੀ ਉਹ- ਉਹਨਾਂ ਦੀ ਹੈ, ਤਾਂ
ਹਾਂਜੀ ਹਾਂਜੀ,
ਓਕੇ,
ਨਿਰਾ ਪਰ ਉਹਨਾਂ ਦੀ ਗਲਤੀ ਹੈ ਨਾ।
ਹੀ ਕਾਗਜ਼ ਨਹੀਂ ਉਹ ਕਰ ਰਹੇ ਨੇ ਉਹ।
ਠੀਕ ਹੈ ਜੀ, thank you.
ਇੱਕ ਮੈਂ
ਸਾਰੇ ਪ੍ਰਾਈਵੇਟ
ਇੱਕ ਮਿੰਟ, ਇੱਕ
ਤੁਹਾਡੇ
ਹਸਪੀਟਲ ਨੇ।
ਮਿੰਟ,
ਨਾਲ
ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਕੀ ਭਰੋਸਾ ਦਵਾਇਆ?
ਪੁਲਿਸ ਉਹਦੇ ਇਹੋ ਜਿਹੀ ਕੋਈ ਗੱਲ ਨਹੀਂ, ਨਾਲ ਨੇ ਸਾਡੇ, ਕੋਈ ਸਾਨੂੰ ਗਲਤ ਨਹੀਂ ਬੋਲੇ, ਕੁਝ ਨਹੀਂ ਬੋਲੇ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ। ਉਹ ਡਿਪਟੀ ਸਾਹਿਬ ਵੀ ਰਾਤ ਤੁਹਾਡੇ ਨਾਲ ਨੌ ਸਾਢੇ ਨੌ ਵਜੇ ਤੱਕ, ਦਸ ਵਜੇ ਤੱਕ ਨਾ ਰਹੇ ਨੇ।
ਬਿ- ਬਿਲਕੁਲ ਨਾਲ ਤੇ ਡਿਪਟੀ ਸਾਹਿਬ, ਪਰ ਡਾਕਟਰ ਸਾਹਿਬ ਸਾਡੀ ਕੋਈ ਗੱਲ ਨਹੀਂ ਬਾਤ ਨਹੀਂ ਸੁਣ ਰਹੇ।
ਹਾਂ।
ਡਾਕਟਰ ਸਾਹਿਬ ਉੱਤੇ ਵੀਹ ਬੰਦੇ ਬੈਠੇ ਨੇ, ਇਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਤੋਂ ਡਾਕਟਰ ਬੁਲਾ ਲਏ, ਕੋਈ ਗੋਬਿੰਦਗੜ੍ਹ ਤੋਂ ਹੈ, ਕੋਈ ਖੰਨੇ ਦਾ, ਕੋਈ ਲੁਧਿਆਣੇ ਤੋਂ ਹੈ।
ਹੂੰ।
ਡਾਕਟਰ ਡਾਕਟਰਾਂ ਦਾ ਡਾਕਟਰਾਂ ਦਾ ਡਾਕਟਰਾਂ ਦਾ
ਅੰਦਰ ਪੱਚੀ ਬੰਦੇ ਬੈਠੇ ਨੇ ਜੀ, ਇਹਨਾਂ ਦਾ ਗਰੁੱਪ ਆਇਆ, ਇਹਨਾਂ ਦੀ ਕਮੇਟੀ ਬਣੀ ਹੋਈ ਹੈ ਜੀ। ਜੇ ਬੰਦਾ ਮਰਦਾ ਹੈ, ਕੋਈ ਗੱਲ ਨਹੀਂ, ਕਹਿੰਦੇ ਮਰ ਜਾਣ ਦੋ, ਇਹ ਵੀ ਗੱਲ ਕਹੀ ਹੈ।
ਡਾਕਟਰਾਂ ਦਾ ਕੀ ਵਤੀਰਾ ਰਿਹਾ ਤੁਹਾਡੇ ਨਾਲ, ਪਰਿਵਾਰ ਨਾਲ?
ਬਹੁਤ ਗਲਤ ਰਿਹਾ ਜੀ, ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਜੀ।